Kangna Ranaut ਨੇ ਇਸ ਤਸਵੀਰ ਦੇ ਨਾਲ ਸ਼ੇਅਰ ਕੀਤਾ ਪੰਜਾਬੀ ਸਿੰਗਰ Shubh ਦਾ Song। ਹੁਣ ਗਾਇਕ ਦੇ ਫੈਨਸ ਦੇ ਵੱਲੋਂ Kangna Ranaut ਨੂੰ ਕੀਤਾ ਜਾ ਰਿਹਾ ਹੈ Troll। ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਐਕਟਰੈਸ Kangna Ranaut ਦੇ ਬਾਰੇ, ਜਿਨ੍ਹਾਂ ਨੂੰ ਕੰਟਰੋਵਰਸੀ ਕੁਈਨ ਵੀ ਕਿਹਾ ਜਾਂਦਾ ਹੈ ਤੇ ਇਹਨਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ Shubh ਦਾ ਇੱਕ Song share ਕੀਤਾ ਗਿਆ, ਜਿਸ ਦੇ ਨਾਲ ਹੀ ਇੱਕ ਕਿਊਟ ਜਿਹੇ ਬੱਚੇ ਦੀ ਤਸਵੀਰ ਲਗਾਈ ਗਈ। ਪਰ ਇੱਥੇ ਵੀ ਮੋਹਤਰਮਾ Troll ਹੁੰਦਿਆਂ ਹੋਇਆ ਨਜ਼ਰ ਆ ਰਹੀ ਸੀ, ਕਿਉਂਕਿ ਫੈਨਸ ਦੇ ਵੱਲੋਂ ਜੋ ਸੀਗਾ ਉਹਨਾਂ ਨੂੰ Troll ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਕਿਉਂ Troll ਕੀਤਾ ਗਿਆ? ਕਿਉਂਕਿ ਕੰਗਨਾ ਦੇ ਵੱਲੋਂ ਹੀ ਪਹਿਲਾਂ ਪੰਜਾਬੀ ਗਾਇਕ Shubh ਦੀ ਇੱਕ ਫੋਟੋ ਲਗਾ ਕੇ ਕਾਫੀ ਮੰਦੀ ਚੰਗੀ ਸ਼ਬਦਾਵਲੀ ਜੋ ਸੀਗੀ ਵਰਤੀ ਗਈ ਸੀਗੀ, ਜਿਸ ਕਰਕੇ ਪੰਜਾਬੀ ਗਾਇਕ ਦੇ ਵੱਲੋਂ ਇੱਕ Song ਵੀ ਕੱਢਿਆ ਗਿਆ ਸੀ ਕਿੰਗ ਸ਼ਿਟ, ਤੇ ਇਸ ਦੇ ਵਿੱਚ ਇਨਡਾਇਰੈਕਟਲੀ ਕੰਗਨਾ ਨੂੰ ਗਾਇਕ Shubh ਜੋ ਸੀਗੇ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਸੀਗੇ। ਤੇ ਹੁਣ ਕੰਗਨਾ ਦੇ ਵੱਲੋਂ ਜਦੋਂ ਇੱਕ ਪਿਆਰੇ ਜਿਹੇ ਬੱਚੇ ਦੀ ਫੋਟੋ ਲਗਾ ਕੇ Shubh ਦਾ Song ਜੋ ਸ਼ੇਅਰ ਕੀਤਾ ਜਾਂਦਾ ਹੈ, ਤੇ ਉਸ ਕਰਕੇ ਹੁਣ Shubh ਦੇ ਫੈਨਸ ਦੇ ਵੱਲੋਂ ਉਹਨਾਂ ਨੂੰ Troll ਕਰ ਦਿੱਤਾ ਜਾਂਦਾ ਹੈ। ਤੇ ਦੱਸ ਦਈਏ ਕਿ ਚੈਕਸ ਨਾਮ ਦਾ Song ਜੋ ਸੀਗਾ ਕੰਗਨਾ ਦੇ ਵੱਲੋਂ ਆਪਣੀ Story ਦੇ ਉੱਤੇ ਲਗਾਇਆ ਜਾਂਦਾ ਹੈ ਤੇ ਹੁਣ ਫੈਨਸ ਦੇ ਵੱਲੋਂ ਕਾਫੀ ਸਾਰੇ ਕਮੈਂਟਸ ਜੋ ਆ ਕੰਗਨਾ ਦੀ ਪ੍ਰੋਫਾਈਲ ਦੇ ਉੱਤੇ ਜਾ ਕੇ ਕੀਤੇ ਜਾਂਦੇ, ਜਿੱਥੇ ਕੰਗਨਾ ਨੂੰ ਲੋਕ ਜੋ ਆ ਇਨਡਾਇਰੈਕਟਲੀ ਬੋਲਦੇ ਹੋਏ ਨਜ਼ਰ ਆ ਰਹੇ ਆ ਕਿ Shubh Song in Story। ਇੱਕ ਨੇ ਲਿਖਿਆ ਕਿ Kangna Ranaut disrespect button, ਤਾਂ ਇੱਕ ਲਿਖਦੇ ਨੇ ਹੋ ਗਈ ਨਾ ਫੈਨ ਫਿਰ Shubh ਦੀ, ਤੇ ਇੱਕ ਲਿਖਦੇ ਆ ਕਿ ਤੇਰੀ ਮੂਵੀ ਕਿਉਂ ਨਹੀਂ ਚੱਲਦੀ ਦੀਦੀ, ਤੇ ਇੱਕ ਯੂਜ਼ਰ ਨੇ ਲਿਖਿਆ Shubh ਕਾ ਗਾਣਾ ਲਗਾ ਰਹੀ। ਇੱਕ ਯੂਜ਼ਰ ਦੇ ਵੱਲੋਂ ਲਿਖਿਆ ਜਾਂਦਾ ਹੈ Story ਪਰ Shubh ਕਾ Song, ਵਿੱਚੋਂ ਵਿੱਚ ਫੈਨ ਜੱਟ ਦੇ। ਤੇ ਇੱਕ ਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਜਿਹੜੀ ਤੁਹਾਡੀ ਰੀਸੈਂਟ Story ਆ ਉਹ ਇੱਕ ਪ੍ਰੂਫ ਹੈ ਕਿ ਤੁਸੀਂ ਕਿੰਨੇ ਇਨਸਿਕਿਉਰ ਤੇ ਲੋਨਲੀ ਹੋ, ਇਸ ਕਰਕੇ ਤੁਸੀਂ Shubh ਦਾ Song ਵੀ ਲਗਾਇਆ ਤੇ ਕਿਤੇ ਨਾ ਕਿਤੇ ਉਸ ਦੇ ਬਾਰੇ ਮੰਦਾ ਚੰਗਾ ਬੋਲਦੇ ਹੋਏ ਵੀ ਨਜ਼ਰ ਆਉਂਦੇ ਆ। ਤੇ ਇਸ ਦੇ ਨਾਲ ਹੀ ਦੱਸ ਦਵਾਂ ਕਿ ਇਸ ਤੋਂ ਪਹਿਲਾਂ ਹੀ, ਕੁਝ ਟਾਈਮ ਪਹਿਲਾਂ ਹੀ ਜੋ ਆ Kangna Ranaut ਦੇ ਵੱਲੋਂ ਦਿਲਜੀਤ ਦੋਸਾਂਝ ਦੇ ਨਾਲ ਵੀ ਇਨਡਾਇਰੈਕਟਲੀ ਪੰਗਾ ਲਿਆ ਜਾਂਦਾ ਹੈ। ਇੱਕ ਪੋਸਟ ਸ਼ੇਅਰ ਕੀਤੀ ਜਾਂਦੀ ਹੈ, ਆਪਣਾ ਪੁਆਇੰਟ ਆਫ View ਰੱਖਿਆ ਜਾਂਦਾ ਹੈ ਕਿ ਅੰਬਾਨੀਜ਼ ਦੇ ਵਿਆਹ ਦੇ ਵਿੱਚ ਜਾ ਕੇ ਪੈਸੇ ਲੈ ਕੇ ਨੱਚਦੇ ਆ, ਗਾਉਂਦੇ ਆ। ਤਾਂ ਇਸ ਤੋਂ ਬਾਅਦ ਵੀ Kangna Ranaut ਦੂਸਰਿਆਂ ਨੂੰ Troll ਕਰਨ ਦੇ ਚੱਕਰ ਦੇ ਵਿੱਚ ਖੁਦ ਹੀ Troll ਹੋ ਜਾਂਦੇ ਆ ਤੇ ਉਹਨਾਂ ਦੀ ਪ੍ਰੋਫਾਈਲ ਦੇ ਉੱਤੇ ਲੋਕਾਂ ਦੇ ਵੱਲੋਂ ਦੋਸਾਂਝਾਂ ਨੂੰ ਲੈ ਕੇ ਕਮੈਂਟਸ ਕੀਤੇ ਜਾਂਦੇ ਆ ਤੇ Kangna Ranaut ਨੂੰ ਮਾੜਾ ਚੰਗਾ ਬੋਲਿਆ ਜਾਂਦਾ ਹੈ। ਸੋ ਤੁਹਾਡੀ ਇਹਨਾਂ ਚੀਜ਼ਾਂ ਦੇ ਉੱਤੇ ਕੀ ਵਿਊਜ਼ ਹੈ ਜੋ ਮੋਹਤਰਮਾ ਦੇ ਵੱਲੋਂ ਹਮੇਸ਼ਾ ਅਕਸਰ ਜੋ ਲਾਈਮਲਾਈਟ ਦੇ ਵਿੱਚ ਰਹਿਣ ਲਈ ਕੀਤਾ ਜਾਂਦਾ ਹੈ? ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।